ਨੰਗਲ ਸ਼੍ਰੀ ਅਨੰਦਪੁਰ ਸਾਹਿਬ ਉੱਪਰ ਸੜਕੀ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ। ਮੁੱਖ ਮਾਰਗ ਪਿੰਡ ਪੱਟੀ ਦੇ ਕੋਲ ਇੱਕ ਬਜਰੀ ਨਾ ਭਰਿਆ ਟਿੱਪਰ ਪਲਟ ਗਿਆ ਤੇ ਇੱਕ ਸਾਈਕਲ ਸਵਾਰ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਦੇਰ ਰਾਤ ਹੋਇਆ। ਨੰਗਲ ਵੱਲ ਤੋਂ ਆ ਰਿਹਾ ਬਜਰੀ ਨਾਲ ਭਰਿਆ ਟਿੱਪਰ ਮਾਰਗ ਉੱਤੇ ਪਲਟ ਗਿਆ। ਬਜਰੀ ਨਾ ਭਰੇ ਟਿੱਪਰ ਦੇ ਪਲਟਣ ਦੀ ਆਵਾਜ਼ ਇੰਨੀ ਜ਼ਿਆਦਾ ਸੀ ਕਿ ਮਾਰਗ ਦੇ ਨਾਲ ਬਣੇ ਘਰਾਂ ਵਿੱਚ ਰਹਿਣ ਵਾਲੇ ਲੋਕ ਆਪਣੇ ਘਰਾਂ ਤੋਂ ਬਾਹਰ ਆ ਗਏ, ਜਿਨ੍ਹਾਂ ਨੇ ਮੌਕੇ ਤੇ ਜਾ ਕੇ ਟਿੱਪਰ ਸਵਾਰਾਂ ਨੂੰ ਬਾਹਰ ਕੱਢਿਆ। ਉੱਥੇ ਹੀ ਪਿੰਡ ਮੇਘਪੁਰ ਦਾ ਰਹਿਣ ਵਾਲਾ ਇੱਕ ਸਾਈਕਲ ਸਵਾਰ ਜੋ ਪਰਿਵਾਰਕ ਮੈਂਬਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਅੱਜ ਕੱਲ ਗੂਗਾ ਜਾਹਿਰ ਪੀਰ ਦੀਆਂ ਕਾਰਾਂ ਤੇ ਚੜਿਆ ਹੋਇਆ ਸੀ। ਉਹ ਸਾਈਕਲ ਤੇ ਆਪਣੇ ਘਰ ਜਾ ਰਿਹਾ ਸੀ ਤੇ ਉਸ ਦੀ ਸੜਕੀ ਹਾਦਸੇ 'ਚ ਮੌਤ ਹੋ ਗਈ। ਕਿਉਂਕਿ ਤਸਵੀਰਾਂ ਵਿੱਚ ਸਾਫ਼ ਦਿਖ ਰਿਹਾ ਹੈ ਕਿ ਕਿਸੇ ਵਾਹਨ ਦੇ ਥੱਲੇ ਆ ਜਾਣ ਦੇ ਚਲਦਿਆਂ ਹੀ ਮੌਤ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮ੍ਰਿਤਕ ਦਾ ਇਸ ਟਿੱਪਰ ਦੇ ਨਾਲ ਹੀ ਹਾਦਸਾ ਹੋਇਆ ਹੈ। ਤੁਸੀਂ ਸੁਣੋ ਇਸ ਸੰਬੰਧ ਵਿੱਚ ਕੀ ਕਿਹਾ ਪਿੰਡ ਵਾਸੀ ਬਲਵਿੰਦਰ ਕੁਮਾਰ ਨੇ।
ਮੈਨੂੰ ਨਾ ਇਹਨਾਂ ਦੇ ਬੇਟੇ ਦਾ ਫੋਨ ਆਇਆ ਸੀ, ਮੈਂ ਸਰਪੰਚ ਹਾਂ, ਮੇਰੀ ਮਿਸਿਸ ਸਰਪੰਚ ਹੈ ਪਿੰਡ ਦੀ।
ਹਾਂ।
ਪਤਾ ਲੱਗਿਆ ਸੀ ਕਿ ਐਕਸੀਡੈਂਟ ਹੋਇਆ ਹੋਇਆ, ਜਦੋਂ ਆ ਕੇ ਦੇਖਿਆ ਟਿੱਪਰ ਵਾਲਾ ਤਾਂ ਕਹਿ ਰਿਹਾ ਕਿ ਮੇਰੀ ਚਪੇਟ ਦੇ ਨੇ, ਪਰ ਅਸੀਂ ਜਦੋਂ ਟਾਇਰ ਦੇਖਦੇ ਆ ਗੱਡੀ ਦੇ, ਤੇ ਗੱਡੀ ਦੇ ਟਾਇਰਾਂ ਨੂੰ ਜਿਹੜਾ ਬਲੱਡ ਲੱਗਿਆ ਹੋਇਆ, ਜਿਹੜੀ ਪ੍ਰੈਸ਼ਰ ਟੈਂਕੀ ਆ ਉਹ ਵੀ ਤੇ ਛਿੱਟੇ ਪਏ ਹੋਏ ਬਲੱਡ ਦੇ ਪਟਾਕਾ ਹੋ ਕੇ, ਤੇ ਸਾਡੇ ਹਿਸਾਬ ਨਾਲ ਤਾਂ ਇਸ ਟੈਂਕੀ ਗੱਡੀ ਦੀ ਚੇਟ 'ਚ ਹੀ ਆਇਆ ਹੈਗਾ ਜੀ ਉਹ। ਬਾਕੀ ਹੁਣ ਮੁੰਡੇ ਨੇ ਦੱਸਿਆ ਤੇ ਅਸੀਂ ਦੇਖ ਲਿਆ, ਭਵਿਸ਼ਨ ਕੁਮਾਰ ਨਾਂ ਇਹਦੇ ਮੁੰਡੇ ਦਾ ਜੀ। ਹਾਂਜੀ ਹਾਂਜੀ, ਪੁਲਿਸ ਪਹੁੰਚ ਗਈ ਮੌਕੇ ਤੇ, ਉਹ ਕਾਰਵਾਈ ਕਰੇਗੀ।
ਤੇ ਸੁਣੋ ਕੀ ਕਿਹਾ ਮੌਕੇ ਤੇ ਪਹੁੰਚੇ ਏਐਸਆਈ ਮੇਹਰ ਸਿੰਘ ਨੇ।
ਹੁਣੇ ਹੁਣੇ ਮੈਂ ਪਹੁੰਚਿਆ, ਪਤਾ ਲੱਗਿਆ ਵੀ ਜਿਹੜਾ ਭਵਿਸ਼ਨ ਕੁਮਾਰ ਹੈਗੇ ਕੋਈ ਮੇਘਪੁਰ ਤੋਂ, ਇਹਨਾਂ ਦਾ ਜਿਹੜਾ ਟਿੱਪਰ ਨਾਲ ਐਕਸੀਡੈਂਟ। ਤੇ ਭਵਿਸ਼ਨ ਕੁਮਾਰ ਹੈਗੇ ਜੀ ਜਿਹੜੇ ਪਤਾ ਲੱਗਿਆ ਵੀ ਜਿਨ੍ਹਾਂ ਦੀ ਡੈੱਡ ਬੋਡੀ ਆ ਉਹ ਰਖਾਈ ਵੀ ਆ ਮੋਚਰੀ 'ਚ, ਉਹਨਾਂ ਦਾ ਇੱਕ ਟਿੱਪਰ ਦੇ ਨਾਲ ਐਕਸੀਡੈਂਟ ਹੋ ਗਿਆ ਸਵੇਰੇ ਸਵੇਰੇ। ਅੱਛਾ ਜੀ। 7:30 ਵਜੇ। ਜਿਹੜੀ ਹੁਣ ਅਗਲੀ ਤਫਤੀਸ਼ ਹੈ ਉਹ ਕੀਤੀ ਜਾਵੇਗੀ ਇਹਦੇ ਬਾਰੇ।